ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸਿੱਖ ਧਰਮ ਦੇ ਪਹਿਲੇ ਸਿੱਖ, ਜਿਸ ਕੋਲ ਜਾ ਕੇ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਪਹਿਲੀ ਉਦਾਸੀ ਸ਼ੁਰੂ ਕੀਤੀ ਸੀ। ਆਓ ਵੀਡੀਓ ਨੂੰ ਅਖੀਰ ਤੱਕ ਸੁਣੀਏ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਿੱਖ ਧਰਮ ਦੇ ਐਸੇ ਭਗਤ ਜਿਨ੍ਹਾਂ ਦਾ ਨਾਮ ਗੁਰਬਾਣੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਤ ਵਾਰ ਲਿਖਿਆ ਹੈ। ਭਾਈ ਲਾਲੋ ਜੀ ਦਾ ਜਨਮ ਗੁੱਜਰਵਾਲ ਜ਼ਿਲ੍ਹੇ ਦੇ ਪਿੰਡ ਅਹਿਮਦਾਬਾਦ ਵਿਖੇ ਹੋਇਆ ਅਤੇ ਇਹਨਾਂ ਦੇ ਪਿਤਾ ਨਾਮ ਭਾਈ ਜਗਤਾ ਅਤੇ ਮਾਤਾ ਨਾਮ ਮਾਤਾ ਖੇਮੀ ਜੀ ਸੀ। ਇਹਨਾਂ ਦਾ ਜਨਮ ਤਕਰੀਬਨ ਚੌਦਾਂ ਸੌ ਬਵੰਜਾ ਈਸਵੀ ਨੂੰ ਹੋਇਆ ਅਤੇ ਆਪ ਜੀ ਘਟੌੜਾ ਗੋਤ ਵਿੱਚੋਂ ਸਨ। ਅਹਿਮਦਾਬਾਦ ਨੂੰ ਸੈਦਪੁਰ ਵੀ ਆਖਿਆ ਜਾਂਦਾ ਹੈ। ਭਾਈ ਲਾਲੋ ਜੀ ਆਪਣੀ ਪਤਨੀ ਅਤੇ ਪੁੱਤਰੀ ਰੱਜੋ ਸਮੇਤ ਸੱਚੀ ਸੁੱਚੀ ਕਿਰਤ ਕਰਕੇ ਜੀਵਨ ਨਿਰਵਾਹ ਕਰਦੇ ਸਨ ਅਤੇ ਹਰ ਵੇਲੇ ਪ੍ਰਮਾਤਮਾ ਨੂੰ ਚੇਤੇ ਰੱਖਦੇ ਸਨ। ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਨੀਆ ਨੂੰ ਤਾਰਨ ਵਾਸਤੇ ਸੁਲਤਾਨਪੁਰ ਲੋਧੀ ਤੋਂ ਉਦਾਸੀਆਂ ਵਾਲਾ ਬਾਣਾ ਪਹਿਨ ਕੇ ਭਾਈ ਮਰਦਾਨੇ ਦੇ ਹੱਥ ਰਬਾਬ ਫੜਾ ਕੇ ਉਦਾਸੀ ਸ਼ੁਰੂ ਕੀਤੀ, ਤਦ ਸਭ ਤੋਂ ਪਹਿਲਾਂ ਅਹਿਮਦਾਬਾਦ ਵਿਖੇ ਭਾਈ ਲਾਲੋ ਦੇ ਘਰ ਪੁੱਜੇ। ਭਾਈ ਲਾਲੋ ਇੱਕ ਕਿਰਤੀ ਤਰਖਾਣ ਸਨ। ਉਸ ਦੇ ਘਰ ਗੁਰੂ ਨਾਨਕ ਦੇਵ ਮਹਾਰਾਜ ਸਭ ਤੋਂ ਜ਼ਿਆਦਾ ਬਾਈ ਦਿਨ ਰਹੇ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਭਾਈ ਲਾਲੋ ਦੇ ਘਰ ਠਹਿਰੇ ਤਾਂ ਅਹਿਮਦਾਬਾਦ ਦਾ ਮਲਕ ਭਾਗੋ, ਜੋ ਕਿ ਹਿੰਦੂ ਖੱਤਰੀ ਸੀ ਅਤੇ ਪਠਾਣ ਫੌਜਦਾਰ ਦਾ ਮੁਲਾਜ਼ਮ ਸੀ, ਉਸਨੇ ਪੰਡਤਾਂ ਨੂੰ ਸੱਦ ਕੇ ਬ੍ਰਹਮ ਭੋਜ ਦਿੱਤਾ, ਜਿਸ ਵਿੱਚ ਉਸਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਬੁਲਾਇਆ। ਮਲਕ ਭਾਗੋ ਦਾ ਬਣਿਆ ਭੋਜਨ ਖਾਣ ਲਈ ਗੁਰੂ ਸਾਹਿਬ ਨਾ ਗਏ, ਜਿਸ ਤੋਂ ਮਲਕ ਭਾਗੋ ਚਿੜ ਗਿਆ। ਉਹ ਅੱਗੇ ਹੀ ਸੜਿਆ ਬਲਿਆ ਬੈਠਾ ਸੀ ਕਿ ਇੱਕ ਨਾਨਕ ਨਾਮੀ ਫਕੀਰ ਗਰੀਬ ਤਰਖਾਣ ਦੇ ਕੱਚੇ ਕੋਠੇ ਵਿੱਚ ਕਿਉਂ ਰਹਿ ਰਿਹਾ ਹੈ, ਜਦ ਕਿ ਮਲਕ ਭਾਗੋ ਕੋਲ ਹਰ ਇੱਕ ਸਾਧੂ ਆਉਂਦਾ ਸੀ, ਪਰ ਇਹ ਨਾਨਕ ਨਾਮ ਦਾ ਫਕੀਰ ਉਸ ਕੋਲ ਨਾ ਆਇਆ, ਬਲਕਿ ਇੱਕ ਗਰੀਬ ਤਰਖਾਣ ਲਾਲੋ ਦੇ ਕੱਚੇ ਕੋਠੇ ਵਿੱਚ ਰਹਿ ਰਿਹਾ ਹੈ। ਮਲਕ ਭਾਗੋ ਨੂੰ ਇਸ ਗੱਲ ਦਾ ਵੀ ਗੁੱਸਾ ਸੀ ਕਿ ਨਾਨਕ ਫਕੀਰ ਮੇਰੇ ਮਹਿੰਗੇ ਅਤੇ ਸਵਾਦਿਸ਼ਟ ਭੋਜਨ ਛੱਡ ਕੇ ਲਾਲੋ ਗਰੀਬ ਦੇ ਸੁੱਕੇ ਟੁਕੜਿਆਂ ਨੂੰ ਛਕ ਰਿਹਾ ਹੈ। ਇਸ ਲਈ ਉਸਨੇ ਪਠਾਣ ਫੌਜਦਾਰ ਦੀ ਸਹਾਇਤਾ ਲਈ ਤੇ ਸੈਨਿਕ ਭੇਜ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੁਲਾ ਭੇਜਿਆ। ਗੁਰੂ ਜੀ ਨੇ ਮਲਕ ਭਾਗੋ ਦੇ ਉੱਚੇ ਦਰਜੇ ਦੇ ਬਣੇ ਭੋਜਨ ਦੀ ਥਾਲੀ ਮੰਗਵਾਈ ਅਤੇ ਆਪਣੀ ਕਿਰਤੀ ਮਿਹਨਤ ਕਸ ਭਾਈ ਲਾਲੋ ਦੇ ਘਰੋਂ ਬਹੁਤ ਹੀ ਸਧਾਰਨ ਰੋਟੀ ਦਾ ਟੁਕੜਾ ਮੰਗਵਾਇਆ। ਗੁਰੂ ਜੀ ਨੇ ਇੱਕ ਹੱਥ ਵਿੱਚ ਪੂੜੀ ਤੇ ਇੱਕ ਹੱਥ ਵਿੱਚ ਕੋਦਰੇ ਦੀ ਰੋਟੀ ਫੜ ਕੇ ਘੁੱਟੀ ਤਾਂ ਮਲਕ ਭਾਗੋ ਤੇ ਹੋਰ ਚਸ਼ਮਦੀਦਾਂ ਨੇ ਵੇਖਿਆ ਕਿ ਮਲਕ ਭਾਗੋ ਦੀ ਪੂੜੀਆਂ ਵਿੱਚੋਂ ਲਹੂ ਦੀ ਧਾਰ ਨਿਕਲੀ ਅਤੇ ਭਾਈ ਲਾਲੋ ਦੀ ਗਰੀਬੀ ਦਾਵੀ ਰੋਟੀ ਵਿੱਚੋਂ ਦੁੱਧ ਦੀ ਧਾਰ ਵਗ ਰਹੀ ਸੀ। ਹੰਕਾਰੀ ਮਲਕ ਭਾਗੋ ਗੁਰੂ ਦੇ ਚਰਨੀਂ ਡਿੱਗ ਪਿਆ।
ਗੁਰੂ ਜੀ ਨੇ ਸਮਝਾਇਆ, ਵੇਖ ਭਾਈ ਲਾਲੋ ਦੀ ਕਮਾਈ ਦੀ ਰੋਟੀ ਸੱਚੀ ਸੁੱਚੀ ਕਿਰਤ ਵਿੱਚੋਂ ਹੈ, ਉਸਦੀ ਕਮਾਈ ਦੁੱਧ ਵਰਗੀ ਪਵਿੱਤਰ ਹੈ, ਜਦਕਿ ਤੇਰੀ ਰੋਟੀ ਵਿੱਚੋਂ ਤੇਰੇ ਜ਼ੁਲਮ ਦੀ ਜੋ ਸਤਾਏ ਲੋਕ ਨੇ ਉਹਨਾਂ ਦਾ ਖੂਨ ਵਗ ਰਿਹਾ ਹੈ। ਤੂੰ ਲੋਕਾਂ ਤੇ ਤਸ਼ੱਦਦ ਕਰਕੇ ਧਨ ਇਕੱਠਾ ਕੀਤਾ ਹੈ। ਇਹ ਕੌਤਕ ਵੇਖ ਕੇ, ਗੁਰੂ ਜੀ ਦੀਆਂ ਸੱਚੀਆਂ ਸੁਣ ਕੇ ਮਲਕ ਭਾਗੋ ਗੁਰੂ ਜੀ ਦੇ ਚਰਨੀਂ ਡਿੱਗ ਪਿਆ ਅਤੇ ਗੁਰੂ ਜੀ ਦਾ ਸੱਚਾ ਸਿੱਖ ਬਣ ਪਿਆ ਅਤੇ ਗੁਰੂ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਅੱਜ ਤੋਂ ਬਾਅਦ ਕਦੇ ਵੀ ਕਿਸੇ ਲੋਕਾਂ ਨੂੰ ਮੈਂ ਸਤਾਊਂਗਾ ਨਹੀਂ ਅਤੇ ਨਾ ਹੀ ਕਿਸੇ ਨਾਲ ਵਧੀਕੀ ਕਰਾਂਗਾ। ਤੁਸੀਂ ਮੇਰੇ ਪਾਪ ਕੱਜ ਲਵੋ, ਤੁਸੀਂ ਮੈਨੂੰ ਆਪਣਾ ਸਿੱਖ ਬਣਾ ਲਵੋ। ਮਹਾਰਾਜ ਨੇ ਮਲਕ ਭਾਗੋ ਤੇ ਕਿਰਪਾ ਕੀਤੀ ਅਤੇ ਉਸ ਨੂੰ ਅੱਗੇ ਤੋਂ ਸੱਚੀ ਸੁੱਚੀ ਕਿਰਤ ਕਰਨ ਲਈ ਪ੍ਰੇਰਣਾ ਦਿੱਤੀ। ਇਸ ਤਰ੍ਹਾਂ ਭਾਈ ਲਾਲੋ ਦੇ ਰਾਹੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਲਕ ਭਾਗੋ ਦਾ ਵੀ ਉਧਾਰ ਕਰ ਦਿੱਤਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਕਮੈਂਟ ਕਰਕੇ ਅਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।